ਵੱਡਿਆਂ ਦੀਆਂ ਤਾਂ ਪੱਧਰ ਹੋ ਜਾਂਦੀਆਂ, ਛੋਟੇ ਨੂੰ ਕੋਈ ਪੁੱਛਦਾ ਹੀ ਨਹੀਂਗਾ, ਨਾ ਉਹ ਵਿਚਾਰਾ ਸੋਸ਼ਲ ਮੀਡੀਆ ਉਹਦੇ ਤੱਕ ਪਹੁੰਚਦਾ ਨਹੀਂ। ਸਾਡੀਆਂ ਟੀਮਾਂ ਲੱਗੀਆਂ, ਅਸੀਂ ਕਾਰਡ ਬਣਾ ਦਿੱਤੇ ਘਰਾਂ ਦੇ।
ਤੁਸੀਂ ਵੇਖ ਹੀ ਲਿਆ ਹੋਣਾ ਯੋਧੇ ਤੇ ਲਿਖਿਆ ਕੀ ਆ, ਇਹ ਵੀ ਦੇਖ ਲਓ। ਤਾਂ ਇਹ ਪਿਛਲੇ ਕਰੀਬ ਮਹੀਨੇ ਸਵਾ ਮਹੀਨੇ ਤੋਂ, ਜਾਂ ਸਮਾਂ ਇਹਨਾਂ ਨੂੰ ਪੁੱਛ ਰਹੇ ਨੇ ਕਿੰਨੇ ਚਿਰ ਤੋਂ ਜੂਝਦੇ ਪਏ ਨੇ। ਪਹਿਲਾਂ ਮੈਂ ਆਹ ਚੀਜ਼ ਦਿਖਾ ਦਿਆਂ, ਮੈਂ ਸੁਲਤਾਨ ਵਾਲਾ ਤੋਂ ਵਸਤੀ ਰਾਮ ਲਾਲ ਨੂੰ ਜਿਹੜਾ ਬੰਨ੍ਹ ਆ ਨਾ, ਉੱਤੇ ਖੜਾ, ਜਿਹਦੀਆਂ ਖਬਰਾਂ ਆਪਾਂ ਲਾਈਆਂ ਸੀ ਵੀ ਟੁੱਟਦਾ ਪਿਆ ਤੇ ਐਸਐਸਪੀ ਫਿਰੋਜ਼ਪੁਰ ਹੁਣਾਂ ਨੇ ਆ ਕੇ ਮੌਕਾ ਵੇਖ ਕੇ ਤੇ ਡੀਸੀ ਸਾਹਿਬ ਨਾਲ ਗੱਲ ਕਰਕੇ ਬਚਾਇਆ। ਮੈਂ ਉਸ ਥਾਂ ਤੇ ਖੜਾ ਤਾਂ ਗੱਡੀ ਮੇਰੀ ਖੜੀ ਸੀ। ਦੇਖੋ ਧੂੜ ਇੱਥੇ ਹੁਣ, ਉੱਥੇ ਪਹਿਲਾਂ ਤਾਂ ਕੁਛ ਨਹੀਂ, ਮਿੱਟੀ ਗਿੱਲੀ ਹੁੰਦੀ ਸੀ, ਪਰ ਇੱਥੇ ਧੂੜ ਭਰੀ ਇੱਥੇ ਬੰਨ੍ਹ ਦੇ ਉੱਤੇ ਹੈਗੀ ਆ। ਤਾਂ ਇਹ ਮੈਨੂੰ ਮਿਲ ਗਏ ਯੂਨਾਈਟਿਡ ਸਿੱਖ ਵਾਲੇ, ਤਾਂ ਇਹਨਾਂ ਨਾਲ ਮੈਂ ਕਰਦਾ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਚੱਲਦਾ ਪਿਆ ਹੁਣ? ਪਾਣੀ ਅਜੇ ਵੀ ਖੜਾ, ਦੇਖੋ ਮੋਟਰਾਂ ਡੁੱਬੀਆਂ ਪਈਆਂ। ਤੁਸੀਂ ਕਿਹੜੇ ਇਲਾਕੇ 'ਚ ਕੰਮ ਕਰਦੇ ਪਏ ਹੋ ਤੇ ਕੀ ਕਰ ਰਹੇ ਹੋ ਅੱਜ ਕੱਲ੍ਹ?
ਮਹਾਰਾਜ ਨੇ ਤਰਸ ਕਰਕੇ ਸਾਡੇ ਤੋਂ 11 ਪਿੰਡਾਂ ਦੀ ਸੇਵਾ ਲਈ, 11 ਪਿੰਡ ਯੂਨਾਈਟਿਡ ਸਿੱਖ ਨੇ ਗੋਦ ਲਏ ਨੇ।
ਅੱਛਾ ਜੀ, ਕਿਹੜੇ ਕਿਹੜੇ?
ਤੇ ਧੀਰੇ ਘਰ ਤੋਂ ਲੈ ਕੇ ਤੇ ਜਿਹੜਾ ਟਿੰਡੀ ਵਾਲਾ, ਉੱਥੋਂ ਤੱਕ ਜਿਹੜੀ ਸੇਵਾ ਯੂਨਾਈਟਿਡ ਸਿੱਖ ਕਰ ਰਹੀ ਏ। ਅੱਜ ਅਸੀਂ ਸਵੇਰ ਦਾ ਜ਼ਮੀਨਾਂ ਵੱਲ ਵਿਜ਼ਿਟ ਕਰ ਰਹੇ ਹਾਂ, ਜਿਹੜੀਆਂ ਜ਼ਮੀਨਾਂ 'ਚ ਰੇਤਾ ਪੈ ਗਈ ਏ। ਸਾਡੀ ਸੰਸਥਾ ਵੱਲੋਂ ਜਿਹੜੇ ਇੰਪਲੀਮੈਂਟ ਰੇਤਾ ਦੇ ਵਰਤੇ ਜਾਣੇ ਨੇ, ਜਿਹੜੇ ਕਿਸਾਨਾਂ ਕੋਲੇ ਨਹੀਂ ਹੁੰਦੇ, ਜਿਵੇਂ ਜੀਸੀਬੀ ਮਸ਼ੀਨਾਂ ਅਸੀਂ ਦਿੱਲੀ ਤੋਂ ਹਾਇਰ ਕਰ ਰਹੇ ਹਾਂ, ਉਹ ਸਾਡੀਆਂ ਕੱਲ੍ਹ ਤੱਕ ਪਹੁੰਚ ਜਾਣੀਆਂ ਨੇ।
ਵਾਹ।
ਤੇ ਬਿਲਕੁਲ ਜੀ, ਤੇ ਉੱਥੇ ਅਸੀਂ ਮਕਾਨਾਂ ਦੀ ਜਿਨ੍ਹਾਂ ਦੀ ਬਿਲਕੁਲ ਛੱਤ ਡਿੱਗ ਪਈ ਏ, ਪਹਿਲਾਂ ਅਸੀਂ ਉਹ ਆਇਡੈਂਟੀਫਾਈ ਕੀਤੇ ਆ ਤੇ ਉਹ ਮਕਾਨਾਂ ਦੀ ਸੇਵਾ ਚੱਲ ਰਹੀ ਏ। ਵੀ ਜਿਹੜਾ ਹੜ੍ਹ ਪੀੜਤ ਆ ਉਹਦੇ ਸਿਰ ਤੇ ਕੋਠਾ ਵੀ ਹੋਣਾ ਜ਼ਰੂਰੀ ਹੈ ਨਾ ਜੀ। ਤੇ ਉਸ ਤੋਂ ਬਾਅਦ ਮੱਛਰ ਵਾਲੀ ਸਪਰੇਅ ਜਿਹੜੀ ਸਾਡੀਆਂ ਉਹ ਮਸ਼ੀਨਾਂ ਜਿਹੜੀਆਂ ਸਾਡੀਆਂ ਸੇਵਾ ਕਰ ਰਹੀਆਂ ਇਹਨਾਂ ਸਾਰਿਆਂ ਪਿੰਡਾਂ ਦੇ ਵਿੱਚ। ਤੇ ਹੁਣ ਰੇਤਾ ਦੀ ਜਿਹੜੀ ਅਸੀਂ ਵਿਜ਼ਿਟ ਕਰਤਾ ਵੀ ਆਪਾਂ ਵੇਖ ਕੈਮਰਾ ਘੁਮਾ ਕੇ ਵੇਖੋ, ਆ ਸਾਰੀ ਰੇਤਾ ਪੈ ਗਈ ਏ। ਇਹ ਅਸੀਂ ਬੋਟ ਤੇ ਗੇੜਾ ਮਾਰ ਕੇ ਆਏ ਆ ਤੇ ਲਗਭਗ 4 ਤੋਂ 5 ਦਿਨਾਂ 'ਚ ਇੱਥੇ ਕੰਮ ਚਲਾ ਦਿਆਂਗੇ ਜੀ।
ਅੱਛਾ ਜੀ।
ਹਾਂਜੀ, ਰੇਤਾ ਮੇਰੇ ਹਿਸਾਬ ਨਾਲ ਲਗਭਗ 200-250 ਕਿੱਲਾ ਜਿਹੜਾ ਰੇਤਾ ਪੈ ਗਈ ਹੈ ਜੀ, ਇੱਥੋਂ ਲੈ ਕੇ ਅੱਗੋਂ ਤੱਕ।
ਕਿੰਨਾ ਕਿੰਨਾ ਏਰੀਆ ਹੋਊਗਾ ਜੇ ਇਸ ਏਰੀਆ ਦੀ ਗੱਲ ਕਰੀਏ? ਉਹਨੂੰ ਆਪਾਂ ਖਿਲਾਰਾਂਗੇ ਕਿੱਥੇ, ਕਿੱਥੇ ਕੱਢੋਗੇ?
ਉਹ ਜੀ ਆਪਾਂ ਦਰਿਆ ਪਰਲੇ ਪਾਸੇ ਦਰਿਆ 'ਚ ਹੀ ਲਮਕਾ ਦੇਣੀ, ਨਾਲੇ ਜ਼ਿਮੀਂਦਾਰਾਂ ਦੀ ਜ਼ਮੀਨ ਜਿਹੜੀ ਰੁੜ ਗਈ ਏ ਉਹ ਥੋੜੀ ਬਹੁਤੀ ਵੱਧ ਜਾਏਗੀ।
ਅੱਛਾ ਅੱਛਾ।
ਜਿੰਨੀ ਜੀਸੀਬੀ ਚੱਲੇਗੀ, ਜੀਸੀਬੀ ਬਾਕੀ ਕਿਰਾਇਆਂ ਨਾਲ ਨੇੜੇ ਜਿੱਦਾਂ ਕੰਮ ਚੱਲੇਗਾ ਉਸੇ ਤਰ੍ਹਾਂ ਚਲਾ ਦਾਂਗੇ।
ਵੀ ਜ਼ਮੀਨ ਉੱਤੋਂ ਖਾਲੀ ਕਰ ਦੇਣੀ ਜਿੰਨੀ ਰੇਤਾ ਪੈ ਗਈ ਆ।
ਅਸੀਂ 6 ਅਗਸਤ ਤੋਂ ਇਹ ਸੇਵਾ ਚਲਾ ਰਹੇ ਹਾਂ। ਹੁਣ ਸਾਨੂੰ ਇਹ ਜਿਹੜਾ ਏਰੀਆ ਇੱਥੇ ਚੱਪੇ ਚੱਪੇ ਦਾ ਸਾਨੂੰ ਭੇਦ ਆ ਗਿਆ, ਹਰੇਕ ਇਨਸਾਨ ਬਾਰੇ ਸਾਨੂੰ ਪਤਾ ਹੈ ਕਿੱਥੇ ਕਿਹੜੀ ਸੇਵਾ ਦੇਣੀ ਹੈ, ਕਿੱਥੇ ਅਸੀਂ ਕਿਹੜੀ ਸੇਵਾ ਕਰਨੀ ਹੈ। ਜ਼ਮੀਨਾਂ ਬਾਰੇ ਵੀ ਸਾਨੂੰ ਭੇਦ ਆ। ਤੇ ਉਸ ਤੋਂ ਪਲੱਸ ਅਸੀਂ ਬੀਜ ਤੇ ਖਾਦ ਦਾ ਕਰ ਰਹੇ ਹਾਂ। ਡੀਏਪੀ ਖਾਦ ਵੱਲ ਅਸੀਂ ਵੀ ਉਧਰ ਕਰ ਰਹੇ ਹਾਂ ਵੀ ਡੀਏਪੀ ਖਾਦ ਜਿੱਦਾਂ ਸਾਡੇ ਕੋਲੇ ਕੋਈ 4000 ਏਕੜ ਦੇ ਕਰੀਬ ਅਸੀਂ ਕੀਤਾ ਹੈ ਵੀ ਗੋਦ ਲਿਆ ਹੈ, ਉਹ ਬੀਜ ਤੇ ਖਾਦ ਜਿਹੜੀ ਆਪਾਂ ਸੇਵਾ ਕਰਨੀ ਹੈ। ਤੇ ਬੱਚਿਆਂ ਦੀਆਂ ਫੀਸਾਂ, ਯੂਨੀਫਾਰਮਸ, ਕਿਚਨ ਬਣਾ ਕੇ ਦੇਣੀਆਂ, ਇਹ ਸਾਰੀਆਂ ਸੇਵਾਵਾਂ ਵੱਖ-ਵੱਖ ਸੇਵਾਵਾਂ ਨੇ। ਤੇ ਨਾਲ ਸਾਡਾ ਮੈਡੀਕਲ ਕੈਂਪ ਚੱਲ ਰਿਹਾ। ਮੈਡੀਕਲ ਕੈਂਪ ਸਾਡਾ ਉਹ ਚੱਲ ਰਿਹਾ ਜੋ ਲੋਕਾਂ ਦੀ ਘਰ ਦੀ ਦਵਾਈ ਚੱਲਦੀ ਹੈ।
ਅੱਛਾ ਅੱਛਾ, ਵੀ ਜਿਵੇਂ ਨਾਰਮਲ ਦਵਾਈਆਂ ਸ਼ੁਰੂ ਤੋਂ ਚੱਲ ਰਹੀਆਂ ਉਹਨਾਂ ਦੀਆਂ ਪਿੱਛੇ।
ਬਿਲਕੁਲ ਜੀ, ਕਿਸੇ ਦੀ ਲੰਮੇ ਸਮੇਂ ਤੋਂ ਜਿਹੜੀ ਕਿਸੇ ਦੀ ਹਾਰਟ ਦੀ, ਸ਼ੂਗਰ ਦੀ, ਜਿੱਦਾਂ ਦੀ ਵੀ ਦਵਾਈ ਚੱਲਦੀ ਹੈ, ਉਹ ਦਵਾਈਆਂ ਜਿਹੜੀਆਂ ਨਾਲ ਨਾਲ ਚੱਲ ਰਹੀਆਂ।
ਜਗਮੀਤ ਜੀ, ਇੱਥੇ ਮੈਂ ਤੁਹਾਨੂੰ ਰੋਕਾਂਗਾ। ਜਿਵੇਂ ਕਿ ਆਪਾਂ ਜਦੋਂ ਹੜ੍ਹ ਪੂਰਾ ਆ, ਹੁਣ ਤਾਂ ਪਾਣੀ ਥੱਲੇ ਚਲਾ ਗਿਆ, ਚਲੋ ਲਹਿ ਜਾਊਗਾ ਇਹਨਾਂ ਜ਼ਮੀਨਾਂ 'ਚ। ਜਦੋਂ ਇਹ ਪੂਰਾ ਹੜ੍ਹ ਦੀ ਸਥਿਤੀ ਸੀਗੀ, ਆਪਾਂ ਸਾਰੇ ਉੱਥੇ ਅਸੀਂ ਵੀ ਹੁੰਦੇ ਸੀ। ਆ ਹੁਣ ਵੀ ਤੁਸੀਂ 2:15 ਵਜੇ ਆ, ਪਸੀਨੋ ਪਸੀਨੀ ਆਪਾਂ ਹੋ ਗਏ, ਤਿੱਖੜ ਦੁਪਹਿਰ 'ਚ ਖੜੇ ਆ। ਚਲੋ ਉਹਨਾਂ ਲੋਕਾਂ ਵਾਸਤੇ ਰੱਬ ਸੇਵਾ ਆਪਣੇ ਤੋਂ ਲੈ ਰਿਹਾ। ਤਾਂ ਜਿਵੇਂ ਪਿਛਲੀ ਵਾਰ ਥੋੜੀ ਬਹੁਤੀ ਲੁੱਟ ਹੋਈ ਆ, ਕੁਝ ਲੋਕਾਂ ਨੇ ਜਿਹੜਾ ਹੈਗਾ ਵਿੱਚ ਕੰਮ ਖਰਾਬ ਕੀਤਾ, ਜਦੋਂ ਤੁਸੀਂ ਇਹ ਜ਼ਮੀਨਾਂ ਵਾਲੇ ਪਾਸੇ ਜਾਓਗੇ, ਐਂ ਲੱਗਦਾ ਕਿ ਇਸ ਤਾਂ ਨਹੀਂ ਘਾਲਾ ਮਾਲਾ ਕੋਈ ਹੋਊਗਾ?
ਬਿਲਕੁਲ ਜੀ, ਇਹ ਜਿਹੜਾ ਕੰਮ ਹੁਣ ਜ਼ਮੀਨਾਂ ਵਾਲਾ ਚੱਲਣ ਲੱਗਾ, ਇਹ ਅਸੀਂ ਸਾਡੀਆਂ ਟੀਮਾਂ ਲੱਗੀਆਂ, ਅਸੀਂ ਕਾਰਡ ਬਣਾ ਦਿੱਤੇ ਘਰਾਂ ਦੇ। ਬਿਲਕੁਲ, ਸਭ ਤੋਂ ਪਹਿਲਾਂ ਛੋਟੇ ਕਿਸਾਨਾਂ ਨੂੰ ਅਸੀਂ ਹਾਇਰ ਕਰ ਰਹੇ ਹਾਂ, ਜਿਹੜੇ ਛੋਟੇ ਕਿਸਾਨ ਜਿਨ੍ਹਾਂ ਕੋਲੇ ਟਰੈਕਟਰ ਨਹੀਂ ਹੈਗੇ। ਤੇ ਡੀਜ਼ਲ ਦੀ ਸੇਵਾ ਤਾਂ ਆਪਾਂ ਕਰਨੀ ਕਰਨੀ ਹੈ। ਆਪਾਂ ਇੱਕ ਪਾਸਿਓਂ ਲੱਗਣਾ, ਮਤਲਬ ਕਿ ਸਾਰੇ ਕਿਸਾਨ ਕੱਢੀ ਜਾਣੇ ਵੀ ਕੋਈ ਇਹ ਛੋਟਾ ਕਿਸਾਨ ਨਾ ਰਹਿ ਜੇ ਜ਼ਮੀਨ ਪੱਧਰ ਤੋਂ ਵੀ। ਵੱਡਿਆਂ ਦੀਆਂ ਤਾਂ ਪੱਧਰ ਹੋ ਜਾਂਦੀਆਂ, ਛੋਟੇ ਨੂੰ ਕੋਈ ਪੁੱਛਦਾ ਹੀ ਨਹੀਂਗਾ, ਨਾ ਉਹ ਵਿਚਾਰਾ ਸੋਸ਼ਲ ਮੀਡੀਆ ਉਹਦੇ ਤੱਕ ਪਹੁੰਚਦਾ ਨਾ ਜੀ। ਇਹ ਗੱਲਾਂ ਜਿਹੜੀਆਂ ਇਹ ਚੀਜ਼ ਵੱਲ ਅਸੀਂ ਧਿਆਨ ਦੇ ਰਹੇ ਹਾਂ। ਜਿਹੜੀਆਂ ਕਮੀਆਂ ਰਾਸ਼ਨ ਦੇ ਵਿੱਚ ਰਹਿ ਗਈਆਂ ਸੀ, ਸਾਡੇ ਤੋਂ ਕਈ ਗਲਤੀਆਂ ਹੋਈਆਂ, ਲੋਕਾਂ ਨੇ ਗਲਤੀਆਂ ਕੀਤੀਆਂ ਨੇ, ਉਹ ਲੁੱਟ ਖੋਹ ਅੱਗੇ ਕਣਕ ਦੇ ਬੀਜ ਦੇ ਵਿੱਚ, ਪੈਲੀਆਂ ਪੱਧਰ ਕਰਨ ਦੇ ਵਿੱਚ ਇਹ ਬਿਲਕੁਲ ਨਹੀਂ ਹੋਵੇਗੀ। ਗਲਤੀ ਦੀ ਗੁੰਜਾਇਸ਼ ਨਹੀਂ ਛੱਡਾਂਗੇ ਅਸੀਂ।
ਅੱਛਾ, ਬਿਲਕੁਲ, ਹੁਣ ਯਾਨੀ ਛਾਨਣਾ ਪੂਰਾ ਲਾ ਕੇ ਕੰਮ
ਬਿਲਕੁਲ ਜੀ, ਬਰੀਕ ਛਾਨਣੀ ਲਾ ਦਿੱਤੀ ਏ, ਨੰਬਰਿੰਗ ਹੋ ਗਈ ਏ। ਨੰਬਰਿੰਗ ਦੇ ਨਾਲ ਆਇਡੈਂਟੀਫਾਈ, ਪਟਵਾਰੀ ਸਾਹਿਬ ਦੀ ਅਸੀਂ ਮਦਦ ਵੀ ਲੈ ਰਹੇ ਹਾਂ, ਪ੍ਰਸ਼ਾਸਨ ਦੀ ਪੂਰੀ ਮਦਦ ਲੈ ਰਹੇ ਹਾਂ। ਪਿੰਡ ਦੀ ਕਿੰਨੀ ਜ਼ਮੀਨ ਆ, ਵੀ ਇੱਕ ਗੱਟਾ ਬੀਜ ਦਾ ਇੱਧਰ ਉੱਧਰ ਨਾ ਹੋਵੇ, ਡਾਈ ਦੀ ਬੋਰੀ ਨਾ ਹੋਵੇ, ਪੈਲੀ ਕੋਈ ਗਲਤ ਜਿੱਦਾਂ ਵੀ ਉਹ ਸਹੀ ਬਿਲਕੁਲ ਹੋਵੇ। ਮਤਲਬ ਕਿ ਸਾਰੀਆਂ ਚੀਜ਼ਾਂ ਨੂੰ ਅਸੀਂ ਆਇਡੈਂਟੀਫਾਈ ਕਰ ਲਿਆ। ਸਾਡੀ ਟੀਮ ਜਿਹੜੀ ਏ ਬੜੀ ਇੰਟੈਲੀਜੈਂਟ ਏ, ਬੜੇ ਵਧੀਆ ਤਰੀਕੇ ਨਾਲ ਉਹ ਵੈਰੀਫਾਈ ਕਰ ਰਹੀ ਹੈ।
ਬਿਲਕੁਲ, ਸ਼ੁਕਰੀਆ ਜਗਮੀਤ। ਧੁੱਪ ਬਹੁਤ ਜ਼ਿਆਦੀ ਹੈ ਤੇ ਅਸੀਂ ਖੜੇ ਵੀ ਉਸ ਥਾਂ ਤੇ ਆ ਵੀ ਜਿਹੜਾ ਹੈਗਾ ਗਰਮੀ ਦੀ, ਕਿਉਂਕਿ ਇੱਧਰ ਭੜਾਸ ਵੀ ਵੱਜ ਰਹੀ ਆ। ਤਾਂ ਜਿਸ ਤਰੀਕੇ ਨਾਲ ਜਗਮੀਤ ਹੋਰਾਂ ਨੇ ਦੱਸਿਆ ਯੂਨਾਈਟਿਡ ਸਿੱਖ ਕਿਵੇਂ ਕੰਮ ਕਰ ਰਹੀ ਆ, ਹੋਰ ਵੀ ਸੰਸਥਾਵਾਂ ਲੱਗੀਆਂ, ਤਾਂ ਜਿਹੜੇ ਕਮੀਆਂ ਸਾਡੇ ਕੋਲੋਂ ਪਿਛਲੇ ਸਮਿਆਂ 'ਚ ਰਹੀਆਂ ਉਹ ਹੁਣ ਨਹੀਂ ਰਹਿਣੀਆਂ ਚਾਹੀਦੀਆਂ। ਅਸੀਂ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਬੀਜ ਖਾਦ ਤੱਕ ਪਹੁੰਚ ਜਾਈਏ, ਅਸੀਂ ਬੜੇ ਵਧੀਆ ਤਰੀਕੇ ਨਾਲ ਇਹਨਾਂ ਸੰਸਥਾਵਾਂ ਦਾ ਸਾਥ ਦੇ ਕੇ ਇਹ ਪੈਲੀਆਂ ਦੁਬਾਰਾ ਵਾਹੀਯੋਗ ਬਣਾ ਲਈਏ ਤਾਂ ਸਾਡੀ ਸਿਆਣਪ ਹੈ।